ਮੇਰਾ ਨਾਮ ਗੁਰਜੀਤ ਕੌਰ ਹੈ। ਅਸੀਂ 22 ਬੱਚੇ 69ਵੀਂ ਨੈਸ਼ਨਲ ਖੇਡਾਂ ਵਾਸਤੇ ਸਿਲੈਕਟ ਹੋਏ ਹਨ। ਇਹਨਾਂ ਵਿੱਚੋਂ 12 ਜਣੇ ਸਿਲੈਕਸ਼ਨ ਹੋਣੀ। ਇਸ ਨੈਸ਼ਨਲ ਦਾ ਕੈਂਪ ਭੁਪਿੰਦਰ ਸਿੰਘ ਮਿੰਟੂ ਕੋਲ ਲੱਗਿਆ ਹੋਇਆ ਹੈ। ਅਸੀਂ ਆਸ ਕਰਦੇ ਹਾਂ ਵੀ ਸਾਰੇ ਪਲੇਅਰ ਵਧੀਆ ਖੇਲੇ, ਨੈਸ਼ਨਲ 'ਚ ਜਾ ਕੇ ਪੰਜਾਬ ਦਾ ਨਾਮ ਚਮਕਾਉਣ। ਧੰਨਵਾਦ।
ਜੀ, ਮੈਂ ਭੁਪਿੰਦਰ ਸਿੰਘ, DPSOE Kiratpur Sahib, ਜ਼ਿਲ੍ਹਾ ਰੂਪਨਗਰ। ਸਰ, ਇਹ 69ਵੀਆਂ ਸਕੂਲ ਗੇਮਸ, ਨੈਸ਼ਨਲ ਸਕੂਲ ਗੇਮਸ ਜਿਹੜੇ ਉਹ ਕਿ ਨਾਲਾਗੜ੍ਹ ਵਿਖੇ ਹੋ ਰਹੀਆਂ ਜੀ ਹਿਮਾਚਲ 'ਚ, ਉਹਦੇ ਵਾਸਤੇ ਪ੍ਰੀ ਕੋਚਿੰਗ ਕੈਂਪ ਲੱਗਿਆ ਅੰਡਰ 19 ਦਾ। ਇਹਦੇ ਕੈਂਪ ਦੇ ਵਿੱਚ ਲਗਭਗ 22 ਬੱਚੇ ਆ ਜਿਹੜੇ ਉਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਮੇਰੇ ਕੋਲ ਇੱਥੇ ਆਏ ਹੋਏ ਪ੍ਰੀ ਕੋਚਿੰਗ ਕੈਂਪ ਵਾਸਤੇ, ਜਿਨ੍ਹਾਂ ਦੀ ਚੋਣ 12 ਬੱਚੇ ਇਹਨਾਂ ਚੋਂ ਚੁਣ ਕੇ ਇਹ ਨੈਸ਼ਨਲ ਖੇਡਣ ਨਾਲਾਗੜ੍ਹ ਵਿਖੇ ਜਾਣਗੇ ਜੀ। ਇਹ ਜਿਹੜਾ ਕੈਂਪ ਹੈ ਮੇਰੇ ਕੋਲੇ, ਇਹ 7 ਤੋਂ 16 ਤੱਕ ਲੱਗਿਆ ਹੋਇਆ ਜੀ, 7 ਜਨਵਰੀ ਤੋਂ 16 ਜਨਵਰੀ ਤੱਕ। ਇਹਨਾਂ ਦਾ ਜਿਹੜਾ 18 ਤਰੀਕ ਨੂੰ ਅਸੀਂ ਹਿਮਾਚਲ ਵਾਸਤੇ ਇੱਥੋਂ ਰਵਾਨਾ ਕਰ ਦੇਣਾ ਜੀ, ਜਿਹੜੀ ਜਗ੍ਹਾ ਸਾਡੇ ਟੂਰਨਾਮੈਂਟ ਹੋ ਰਿਹਾ ਜੀ। ਤੇ ਮੈਂ ਆਸ ਕਰਦਾ ਵੀ ਸਾਡੀ ਟੀਮ ਹੈ ਬਹੁਤ ਵਧੀਆ ਟੀਮ, ਹਰ ਚੀਜ਼ ਸਾਡੇ ਕੋਲ ਹੈਗੀ ਜੀ। ਤੇ ਸਿੱਖਿਆ ਮੰਤਰੀ ਦਾ ਧੰਨਵਾਦੀ ਹਾਂ ਜਿਹੜੇ ਮੇਰੇ ਕੋਲ ਕੈਂਪ ਲੱਗਿਆ ਜੀ। ਇਹ ਲਗਾਤਾਰ ਮੇਰੇ ਇਹੀ ਉਹਨਾਂ ਬੱਚਿਆਂ ਦੀ ਦੇਣ ਹੈ ਜੀ। ਲਗਾਤਾਰ ਤੀਜੀ ਵਾਰ ਆਪਾਂ ਨੈਸ਼ਨਲ ਖੇਡਣ ਜਾ ਰਹੇ ਹਾਂ ਜੀ। ਪਹਿਲਾਂ ਵੀ ਮੇਰੇ ਇਹ ਬੱਚੇ ਜਿਹੜੇ ਹੈਗੇ ਪੰਜ ਪੰਜ ਛੇ ਛੇ ਨੈਸ਼ਨਲ ਖੇਡ ਚੁੱਕੇ ਆ ਜੀ, ਤੇ ਮੈਂ ਆਸ ਕਰਦਾ ਹੁਣ ਵੀ ਮੈਡਲ ਦੀ ਜੀ।
ਜਿੱਥੇ ਮਰਜ਼ੀ ਖੜ ਜਾ।